ਯਾਦ ਕਰੋ ਅਕਾਲੀ ਫੂਲਾ ਸਿੰਘ ਨੂੰ। ਜਥੇਦਾਰ ਸਾਹਿਬ ਨੇ ਗੋਡੇ ਲਵਾਤੇ ਸੀ ਪੰਜਾਬ ਦੇ ਸ਼ਹਿਨਸ਼ਾਹ ਮਹਾਰਾਜਾ ਰਣਜੀਤ ਸਿੰਘ ਦੇ। ਗੋਡਿਆਂ ਪਰਨੇ ਕਰਤਾ ਸੀ, ਕਹਿੰਦਾ ਤੂੰ ਗਿਆ ਮੌਰੋਂ ਕੋਲ, ਹੁਣ ਤੇਰੇ ਮਹਿਲ ਦਾ ਲੰਗਰ ਨਹੀਂ ਇੱਥੇ ਵਰਤਣਾ, ਸੰਗਤ ਵਰਤਾਊ। ਉਹ ਕਹਿੰਦਾ ਬਿਲਕੁਲ ਠੀਕ। ਕੋੜੇ ਵੀ ਸਜ਼ਾ ਦਿੱਤੀ, ਉਹ ਮੰਨਿਆ। ਕਿਉਂ ਮੰਨਿਆ? ਕਿਉਂਕਿ ਝੰਡੇ ਬੁੰਗੇ ਜੁਗੋ ਜੁਗ ਅਟਲ। ਦਰਬਾਰ ਸਾਹਿਬ ਦੇ ਵਿੱਚ ਧਰਮ ਦਾ ਝੰਡਾ 2.5 ਫੁੱਟ ਉੱਚਾ ਰਾਜਨੀਤੀ ਨਾਲੋਂ। ਅੱਜ ਕੀ ਅਕਾਲੀ ਫੂਲਾ ਸਿੰਘ ਵਰਗੇ ਜਥੇਦਾਰ ਹਨ? ਅੱਜ ਜਥੇਦਾਰਾਂ ਨੂੰ ਘਰੇ ਬੁਲਾਇਆ ਜਾਂਦਾ ਹੈ। ਧਰਮ ਨੂੰ ਜਿਹਦੀ ਸਵਾਰੀ ਹੋਣੀ ਚਾਹੀਦੀ ਸੀ, ਜਿਹਦੀ ਸੇਧ ਹੋਣੀ ਚਾਹੀਦੀ ਸੀ, ਧਰਮ ਦੀ ਘੁੜਸਵਾਰੀ ਕਰਨ ਲੱਗੇ ਲੋਕ। ਜਥੇਦਾਰਾਂ ਨੂੰ ਚੀਫ ਮਿਨਿਸਟਰ ਦੇ ਘਰ ਸੱਦਿਆ ਜਾਂਦਾ ਹੈ, ਉੱਥੋਂ ਹੁਕਮ ਦਵਾਏ ਜਾਂਦੇ ਆ। ਕਾਉਂਕੇ ਸਾਹਿਬ ਵਰਗੇ ਜਥੇਦਾਰ, ਅੱਜ ਉਹਨਾਂ ਦੀ ਮੌਤ ਦੀ ਖਬਰ ਅੱਗ ਵਾਂਗੂ ਹਰ ਬੰਦੇ ਨੂੰ ਚਿੰਤਨ ਕਰਨ ਦੇ ਉੱਤੇ ਮਜਬੂਰ ਕਰ ਰਹੀ ਹੈ। ਕੀ ਕਹਿੰਦੀ ਹੈ ਉਹ? ਉਹ ਇਹ ਕਹਿੰਦੀ ਹੈ, ਕਾਉਂਕੇ ਸਾਹਿਬ ਦੀ ਜਿਹੜੀ ਮੌਤ ਹੈ, ਉਹ ਇਹ ਕਹਿੰਦੀ ਹੈ ਵੀ ਪੰਜਾਬ ਦੇ ਵਿੱਚ ਕਾਨੂੰਨ ਦੀ ਕੋਈ ਸਥਾਪਨਾ ਨਹੀਂ ਹੈ, ਕਾਨੂੰਨ ਨਾਮ ਦੀ ਕੋਈ ਚੀਜ਼ ਨਹੀਂ। ਪੁਲਿਸ ਵਾਲੇ ਕਠਪੁਤਲੀਆਂ ਬਣ ਗਏ। ਕੱਲੇ ਪੁਲਿਸ ਵਾਲਿਆਂ ਨੂੰ ਨਾ ਦੇਖੋ, ਜਿਹੜੇ ਪੁਲਿਸ ਵਾਲਿਆਂ ਦੇ ਉੱਤੇ ਹੁਕਮ ਸੁਣਾਉਂਦੇ ਸੀ, ਉਹ ਅਸਲੀ ਜ਼ਿੰਮੇਵਾਰ ਨੇ। ਉਹ ਭਾਈ, ਕਿੰਨਾ ਗਿਰਾਂਗੇ ਆਪਾਂ? ਕਿਸ ਸਤਰ ਤੱਕ ਗਿਰਾਂਗੇ ਆਪਾਂ? ਸੈਂਟਰ ਦੀਆਂ ਸਰਕਾਰਾਂ, ਲੋ ਧਿਆਨ ਨਾਲ ਸੁਣਨਾ, ਸੈਂਟਰ ਦੀਆਂ ਸਰਕਾਰਾਂ, ਉਹਨਾਂ ਨੇ ਕੀ ਦਿੱਤਾ ਪੰਜਾਬ ਨੂੰ? ਔਰ ਜਦੋਂ ਮੈਂ ਇਹ ਗੱਲਾਂ ਕਰਦਾ, ਬੜੇ ਧਿਆਨ ਨਾਲ ਸੁਣਨਾ। ਜੀਐਸਟੀ ਲਾਤੀ, ਜੀਐਸਟੀ ਦਾ ਕਾਨੂੰਨ ਲਾਤਾ। ਜਦੋਂ ਉਦੋਂ ਫਾਈਨਾਂਸ ਮਿਨਿਸਟਰ ਹੁੰਦੇ ਸੀ ਸਾਡੇ ਮਨਪ੍ਰੀਤ ਬਾਦਲ, ਉਹ ਕਹਿੰਦੇ ਬੜਾ ਤਕੜਾ ਕਾਨੂੰਨ ਆ। ਮੈਂ ਕਿਹਾ ਤੁਹਾਡੇ ਹੱਥ 'ਚ ਠੂਠੇ ਦੇ ਦੇਣਗੇ। ਪੈਸੇ ਪੰਜਾਬ ਦੇ ਇਕੱਠੇ ਉਹ ਕਰਨ ਤੇ ਉਸ ਤੋਂ ਬਾਅਦ ਮੰਗਤੇ ਬਣਾ ਕੇ ਖੜਾ ਦੇਣ ਵੀ ਸਾਡੇ ਪੈਸੇ ਮੋੜ ਦਿਓ। ਭਾਈ, ਪੰਜਾਬ ਕਿਉਂ ਨਾ ਲਵੇ ਉਹਨਾਂ ਪੈਸਿਆਂ ਨੂੰ ਤੇ ਸੈਂਟਰ ਦੇ ਪੈਸੇ ਉਹਨਾਂ ਨੂੰ ਕਿਉਂ ਨਾ ਮੋੜੇ? ਭਾਖੜਾ ਡੈਮ ਸਾਡੀ, ਭਾਖੜਾ ਡੈਮ ਸਾਡੀ, ਤੇ ਪਾਣੀ ਦਾ ਕੰਟਰੋਲ, ਪਾਣੀ ਦਾ, ਸਾਰੇ ਪੰਜਾਬ ਦੇ ਪਾਣੀਆਂ ਦਾ ਕੰਟਰੋਲ ਸੈਂਟਰ ਦੀ ਸਰਕਾਰ ਕਰੂ। ਕਿਸਾਨੀ ਉਦੋਂ ਤੱਕ ਨਹੀਂ ਖੜ੍ਹੀ ਹੁੰਦੀ ਜਦ ਤੱਕ ਸਾਡੀ ਕਿਸਮਤ ਦੇ ਉੱਤੇ ਤਾਲੇ ਲਾਏ ਆ। ਉਦੋਂ ਤੱਕ ਨਹੀਂ ਖੜ੍ਹੀ ਹੁੰਦੀ ਕਿਸਾਨੀ। 40 ਰੁਪਏ, 40 ਰੁਪਏ ਤੁਹਾਨੂੰ ਐਮਐਸਪੀ ਦਿੰਦੇ ਆ ਵਧਾ ਕੇ, ਤੇ ਪੈਸਟੀਸਾਈਡ ਦੇ ਉੱਤੇ 40% ਵਧਾ ਦਿੰਦੇ ਆ।
ਖਾਦ ਦੇ ਉੱਤੇ 40% ਵਧਾ ਦਿੰਦੇ, 40 ਦੇ ਕੇ 400 ਲੈ ਲੈਂਦੇ ਆ। ਲੈ ਜੇ ਭਲਾ ਹੀ ਕਰਨਾ ਪੰਜਾਬ ਦਾ, ਮੈਂ ਪੰਜਾਬ ਦੀ ਗੱਲ ਨਹੀਂ ਕਰਦਾ, ਜੇ ਭਲਾ ਹੀ ਕਰਨਾ ਪੂਰੇ ਦੇਸ਼ ਦਾ, ਉੱਤਰ ਭਾਰਤ ਦਾ, ਤੇ ਖੋਲ੍ਹੋ ਸਾਡੇ ਬਾਰਡਰ, ਉਹ ਖੋਲ੍ਹੋ ਸਾਡੇ ਬਾਰਡਰ। ਤੇ ਭਾਈ ਜੇ ਤੁਸੀਂ ਕਹਿੰਦੇ ਹੋ ਆਂਤਰਿਕ ਸੁਰੱਖਿਆ ਦੀ ਗੱਲ ਹੈ, ਹਵਾਈ ਜਹਾਜ਼, ਕੌਮਾਂਤਰੀ ਹਵਾਈ ਜਹਾਜ਼, ਉਹ ਲੈ ਕੇ ਜਾਣ ਕਣਕ ਬਾਰਡਰ ਪਾਰ ਉਜ਼ਬੇਕਿਸਤਾਨ, ਅਰਮੇਨਿਸਤਾਨ, ਕਜ਼ਾਕਿਸਤਾਨ। ਤੁਹਾਡੀ 1700 ਦੀ ਕਣਕ 3000 ਦੀ, 20 ਰੁਪਈਏ ਦਾ ਅਦਰਕ 150 ਦਾ, 50 ਰੁਪਈਏ ਦਾ ਦੁੱਧ 150 ਦਾ। ਜੱਟ ਟਮਾਟਰ ਦੇ ਕੇ ਆਉਂਦਾ ਰਾਤ ਨੂੰ ਆੜ੍ਹਤੀਏ ਦੇ, ਸਵੇਰੇ ਪਰਚੂਨ ਦੀ ਦੁਕਾਨ ਤੇ 25 ਦਾ ਵੇਚਦਾ ਹੈ, 25 ਦਾ। ਤੇ 6 ਮਹੀਨਿਆਂ ਬਾਅਦ ਜਦੋਂ ਸੀਜ਼ਨ ਨਹੀਂ ਹੁੰਦਾ, ਕੋਲਡ ਸਟੋਰੇਜ ਚੋਂ ਕੱਢ ਕੇ ਉਸੇ ਜੱਟ ਨੂੰ 60 ਦਾ ਵੇਚ ਦਿੰਦਾ। ਕਿਉਂ ਇਹ ਸਾਡੇ ਨਾਲ ਇਹ ਕਿਉਂ ਵਿਤਕਰੇ? ਅੰਮ੍ਰਿਤਸਰ ਸਭ ਤੋਂ ਵੱਡੀ ਮੰਡੀ, ਸਭ ਤੋਂ ਵੱਡੀ ਮੰਡੀ ਸੀ ਅੰਮ੍ਰਿਤਸਰ, ਸਮਝਦੇ ਹੋ? ਔਰ ਮਹਾਰਾਜਾ ਰਣਜੀਤ ਸਿੰਘ ਉੱਥੇ ਪੰਡਾਂ ਢੋਂਦਾ ਸੀ, ਪੰਡਾਂ, ਪੰਡਾਂ ਢੋਂਦਾ ਸੀ। ਇੱਕ ਬਜ਼ੁਰਗ ਦੇ ਭੇਸ ਬਦਲ ਕੇ ਰਾਤ ਨੂੰ ਚਲਿਆ ਗਿਆ। ਬਜ਼ੁਰਗ ਦੋ ਪੈਸੇ ਕਮਾਉਂਦਾ ਸੀ। ਜਦੋਂ ਉਹਦੀ ਪੰਡ ਚੱਕੀ, ਕਹਿੰਦਾ, "ਬਾਬਾ, ਕਿਵੇਂ ਤੇਰਾ ਰਾਜਾ?" ਕਹਿੰਦਾ, "ਸਵਾਹ ਦਾ ਰਾਜਾ, ਬਦਾਊਂ ਦਾ ਰਾਜਾ, ਜਿਹਨੂੰ ਇਹੀ ਨਹੀਂ ਪਤਾ ਵੀ ਸਾਡੀਆਂ ਪਿੱਠਾਂ ਟੁੱਟੀਆਂ ਪਈਆਂ ਨੇ, ਤੇ ਆਹ ਜਿਹੜੇ ਇੱਥੇ ਆੜ੍ਹਤ ਕਰਦੇ ਆ, ਇਹ ਸਾਡੇ ਤੋਂ ਕਰ ਲੈਂਦੇ ਆ, ਇਹੋ ਜਿਹੇ ਰਾਜੇ ਨੂੰ ਕੀ ਕਰਨਾ ਹੈ?" ਕਹਿੰਦਾ, "ਅੱਛਾ ਬਾਬਾ, ਲੈ ਪੰਜ ਪੈਸੇ ਰੱਖ।" ਤੇ ਰਾਤ ਨੂੰ ਉਹਦੀ ਪੰਡ ਚੁੱਕ ਕੇ ਉਹਦੇ ਘਰੇ ਛੱਡ ਕੇ ਆਇਆ। ਸਵੇਰ ਹੋਈ, ਲਾਂਭ ਲਸ਼ਕਰ ਨਾਲ ਮਹਾਰਾਜਾ ਰਣਜੀਤ ਸਿੰਘ ਉੱਥੇ ਆਇਆ ਭਾਈ। ਉਹਨੇ ਦੇਖਿਆ, ਆਹ ਕੀ ਹੋ ਗਿਆ? ਇਹ ਤਾਂ ਰਾਤ ਨੂੰ, ਇਹ ਤਾਂ ਐਵੇਂ ਹੀ ਬੰਦਾ ਸੀ ਭਾਈ, ਸਾਫਾ ਜਿਹਾ ਪਰਨਾ ਜਿਹਾ ਬੰਨ੍ਹਿਆ, ਇਹ ਕੌਣ ਹੈ? ਮਹਾਰਾਜਾ। ਕਹਿੰਦਾ, ਬਾਬਾ, ਗੋਡਾ ਲਾ ਕੇ ਕਹਿੰਦਾ, "ਬਾਬਾ, ਮੈਥੋਂ ਗਲਤੀ ਹੋ ਗਈ, ਮੈਂ ਆਵਾਮ ਦੀ ਆਵਾਜ਼ ਨਹੀਂ ਸੁਣ ਸਕਿਆ, ਮੈਥੋਂ ਗਲਤੀ ਹੋ ਗਈ, ਮੈਨੂੰ ਮਾਫ ਕਰ ਦੇ। ਆਹ ਚੱਕ 5 ਰੁਪਈਏ, ਤੇ ਜਿੰਨੇ ਤੁਹਾਡੇ ਤੋਂ ਇਹ ਟੈਕਸ ਲੈਂਦੇ ਆ, ਇਹ ਤੁਹਾਨੂੰ 6-6 ਪੈਸੇ ਹਰ ਰੋਜ਼ ਦੇਣਗੇ।" ਇਹ ਪੰਜਾਬ ਦੇ ਮਹਾਰਾਜੇ ਦੀ ਅੱਜ ਤੱਕ ਦਾਨਿਸ਼ਮੰਦ ਦੀਆਂ ਕਥਾਵਾਂ ਅੰਮ੍ਰਿਤਸਰ ਦੀ ਮਜੀਦ ਮੰਡੀ ਦੇ ਵਿੱਚ ਗਾਈਆਂ ਜਾਂਦੀਆਂ ਨੇ। ਇਹ ਸੀ ਉਹ ਰਾਜੇ।